ਤਾਰਾਂ ਜਿਹੀਆਂ ਦੇ ਬੈਠਣ ਦਾ ਰਿਵਾਜ। ਹਾਂਜੀ ਬਈ, ਕੀ ਹਾਲ ਚਾਲ ਨੇ ਜੀ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਘੈਂਟ ਨੇ? ਤੇ ਜਾਨਵਰ ਵਗੈਰਾ ਬਈ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ ਆ ਗਏ ਬਈ, ਚਾਰ ਬੱਚੇ ਆਪਣੇ ਖੜਦੇ। ਯਾਰ ਗਲਾ ਜਿਹਾ ਖਰਾਬ ਹੋ ਰਿਹਾ, ਜੋ ਖੰਘ ਜਿਹੀ ਹੋ ਰਹੀ ਆ। ਇੱਕ ਮੈਂ ਕੁਦਰਤੀ ਅੱਜ ਹੁਣ ਵਿਆਹ ਵੀ ਜਾਣਾ ਹੈ, ਮੈਨੂੰ ਐ ਲੱਗਦਾ ਪੰਗਾ ਉੱਥੇ ਵੀ ਪਊਗਾ। ਬਿਮਾਰ ਹੋਇਆ ਸੈੱਟ ਜਾਣੀ ਸਰੀਰ ਬਈ ਹੁਣ ਉੱਥੇ। ਚਲੋ ਦੇਖਦੇ ਹਾਂ। ਚਿੱਟੀਆਂ ਦਾ ਕੱਢ ਦਈਏ ਨਾਲ ਚਾਰੇ ਬੱਚਿਆਂ ਦੇ, ਇੱਕ ਬੱਚਾ ਕੱਢਿਆ ਨਹੀਂ ਬਈ ਚਿੱਟਾ, ਕਿਉਂਕਿ ਕਿਉਂਕਿ ਉਹ ਕਰਦਾ ਆਪਾਂ ਨੂੰ ਤੰਗ, ਉਹ ਥੋੜਾ ਜਿਹਾ ਉੱਚਾ ਉੱਡਣ ਲੱਗ ਜਾਂਦਾ, ਤਾਂ ਕਰਕੇ ਦੋ ਚਾਰ ਮਿੰਟ ਬੈਠ ਲੈਣ ਦੇ ਇਹਨਾਂ ਨੂੰ, ਫਿਰ ਆਪਾਂ ਛਡਾ ਦਾਂਗੇ। ਰਾਤ ਅੱਜ ਫੇਰ ਟੂਟੀ ਚੱਲਦੀ ਰਹੇਗੀ ਬਈ। ਸੱਚ ਇੰਨਾ ਪਾਣੀ ਫਿਰ ਰਿਹਾ, ਮੈਂ ਭੱਜ ਕੇ ਆ ਕੇ ਬੰਦ ਕਰਤੀ, ਬਚਤ ਰਹੇਗੀ, ਨਹੀਂ ਕਰ ਦਿੰਦੀ ਪਾਣੀ ਧਾਣੀ ਸਾਰੇ ਨੂੰ। ਇਹਦੇ ਵਿੱਚ ਛੱਡ ਦਈਏ ਪਾਣੀ ਯਾਰ ਥੋੜਾ ਜਿਹਾ, ਇਹਨੂੰ ਭਰ ਜਾਣ ਦੇ। ਪਾਣੀ ਦਾ ਊਂ ਘੱਟ ਹੀ ਆ ਪਰ Kabootar ਵੀ ਕੱਲ ਲਿਆਉਣਾ ਸੀ ਬਈ ਚੱਕ ਕੇ, ਉਹ ਕੱਲ ਫਿਰ ਮੁੰਡਾ ਥੋੜਾ ਜਿਹਾ ਕੰਮ ਵਗ ਗਿਆ, ਤਾਂ ਕਰਕੇ Kabootar ਲਿਆਂਦਾ ਨਹੀਂ ਗਿਆ ਕੱਲ ਚੱਕ ਕੇ ਯਾਰ ਆਪਾਂ ਤਾਂ। ਤੇ ਹੁਣ ਦੇਖਦੇ ਆ, ਹੈਪੀ ਨੂੰ ਫੋਨ ਕਰਦਾ ਵੀ ਚੱਲੀਏ ਬਈ ਚੱਕਣ Kabootar, ਟਾਈਮ ਨਾਲ ਚੱਕ ਲਿਆਵਾਂਗੇ ਮਹਾ। ਆਹ ਦੇਖੋ ਬਈ ਖੁੱਡਾ ਜਮਾ ਟਿੱਚ ਟਿੱਚ ਕੱਟ ਕਰਤਾ। ਅਵਲ ਦਾ ਹੈਪੀ ਹੁਣ ਆਪ ਹੀ ਆ ਜਾਊਗਾ ਥੋੜੇ ਟਾਈਮ ਤੱਕ, ਮੇਰੇ ਲਵੇ ਆ ਜਾਂਦਾ ਹੁੰਦਾ। ਲੈ ਹੁਣ ਉਹਨੂੰ ਉਡਾ ਦਈਏ। ਵਾਲਿਆਂ ਨੂੰ ਉੱਡਦੇ ਨਹੀਂ ਅੰਦਰ, ਕਿਵੇਂ ਉਡਾਈਏ? ਪੂਰੀ ਰੂੜੀ ਰਾੜੀ ਨਹੀਂ ਕੋਈ ਵਧੀਆ ਯਾਰ।
ਚੱਕੋ ਭਾਈ ਛਾੜ ਤੇ ਆ ਜੀ ਅੱਖ ਪੰਜੇ ਡਾ ਤੇ ਨਵਾਂ ਬੱਚਾ ਵੀ ਆ ਜਿਹੜਾ ਸਿੱਕਾ ਜਿਹਾ ਮਾਰੇ ਉਹ ਵੀ ਡਾਇਆ। ਕਰੋ ਚੈੱਕ। ਆ ਨਵਾਂ ਚਿੱਟੀਆਂ ਦਾ ਸੱਚ। ਆ ਹੁੰਦੇ ਚਾਰੇ ਆਪਣੇ, ਇਹਨਾਂ ਨੂੰ ਉੱਡਣ ਦੇ ਹਜੇ ਚਾਰਾਂ ਨੂੰ, ਐਡੀ ਗੱਲ ਨਹੀਂ ਹੈਗੀ, ਐਂ ਤਾਂ ਵਧੀਆ ਉੱਡਦੇ ਨੇ, ਐਂ ਦਾ ਕੀ ਚੱਕਰ ਆ। ਮੈਂ ਉੱਡ ਲੈਣ ਦੇ ਚਾਰਾਂ ਨੂੰ, ਬਿਠਾਵਾਂਗੇ ਵੀ, ਕੋਈ ਚੱਕਰ ਨਹੀਂ ਆਇਆ। ਆਹ ਰੋਜ਼ਾ ਇਹਦਾ ਜਮਾ ਰੋਜ਼ ਤੇ ਪਿਓ ਵਰਗਾ ਜਮਾ ਪਿਓ ਤੇ ਗਿਆ ਬਈ, ਜਮਾ ਹੀ ਪਿਓ ਤੇ ਡਿੱਟੋ, ਜਮਾ ਡਿੱਟੋ, ਆਪਦੇ ਪਿਓ ਦੀ ਕਾਪੀ ਹੈ ਜਮਾ ਹੀ। ਉੱਡਦੇ ਨੇ ਥੱਪੇ ਮਾਰਦੇ। ਆਹ ਪਹਿਲੀ ਵਾਰੀ ਉੜਿਆ ਇੱਕ, ਕੋਈ ਚੱਕਰ ਨਹੀਂ, ਉੱਡ ਲੈਣ ਦੇ। ਪੰਜ ਆ ਆਹ ਪਹਿਲੀ ਵਾਰੀ ਉੜਿਆ, ਆ ਕਿਵੇਂ ਕਰਦਾ ਤੇ ਦੇਖੋ ਇਹਨੇ ਬਸ ਲੱਗ ਜੂ ਵੀ ਉੱਡਣ ਵਧੀਆ ਜਮਾ। ਪਹਿਲੀ ਢਾਈ ਆ ਦੀ ਬਾਈ, ਲਾ ਲਈਏ ਯਾਰ ਬਸ ਹੁਣ ਚਿੱਟੀਆਂ ਦਾ ਝੰਨਾ ਜਿਹਾ ਕੱਢ ਕੇ ਬਚੇ ਇਹਨੂੰ, ਐਵੇਂ ਗੇੜੇ ਗੇੜੀ ਠੀਕ ਨੇ, ਜੇ ਨਹੀਂ ਤੰਗ ਹੋ ਜਾਂਦਾ ਬੱਚਾ। ਤੇ ਹੁਣ ਬਹਿ ਜੂਗਾ ਬਸ। ਮੈਂ ਕਿਹਾ ਆ ਗਿਆ, ਤੰਗ ਨਹੀਂ ਗਾ ਹੋਣ ਦੇਣਾ Kabootar ਆਪਾਂ ਆਪਣਾ। ਮੈਂ ਕਹਿੰਦਾ ਹੁਣ ਪਹਿਲੀ ਡਾਈ ਆ ਬੱਚੇ ਦੀ ਗੱਲ ਤਾਂ ਉਹੀ ਜੋੜ ਗਿਆ ਮਾੜਾ ਜਿਹਾ ਗੜਾ ਦੇ ਕੀ ਬੈਠਿਆ। ਆ ਗਿਆ ਆ ਗਿਆ ਆ ਗਿਆ, ਬਹਿ ਜੂਗਾ ਬਸ ਹੁਣ ਆਪੇ ਹੀ ਬੈਠਣਾ, ਹੋਰ ਕਿਸੇ ਪਾਸੇ ਜਾਈ ਜਾਂਦਾ। ਆਇਆ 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 ਆਇਆ। ਹੁਣ ਆਊਗਾ, ਇੱਧਰ ਹੀ ਜਾਈ ਜਾਂਦਾ ਇਹ। ਹੁਣ ਆਇਆ ਆਇਆ, ਇਹ ਆ ਗਿਆ। ਆਇਆ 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 ਆਇਆ। ਕਾਲ ਕੀ ਕੱਢਣੀ ਪਊ ਯਾਰ।
ਇਹ ਉੱਡੀ ਗਈ, ਮੈਂ ਊਂ ਕੱਢਦਾ ਸੀ। ਚੱਲ ਕੋਈ ਨਾ, ਬਹਿ ਜੂਗੀ। ਚੱਲ ਬਾਈ, ਮੈਂ Kabootar ਲਾਣਾ ਯਾਰ ਭੜਕਾ ਦੇ ਕੇ। ਜੀ ਬਾਈ, ਬੱਚੇ ਆਪਾਂ ਬਿਠਾ ਲਏ ਅੰਦਰ ਤਾੜ ਤੇ, ਤੇ ਬਾਕੀ ਆਪਾਂ ਕਬੂਤਰਾਂ ਨੂੰ ਦਾਣੇ ਦੂਣੇ ਪਾਤੇ ਆ, ਜੋੜੀ ਖਾਈ ਜਾਂਦੀ ਆ ਦਾਣੇ। ਤੇ ਬਾਈ ਆ ਬੋਦੀ ਵਾਲੀ ਆਪਾਂ ਬਾਹਰੇ ਛੱਡਤੀ, ਚੈੱਕ ਕਰੋ। ਤੇ ਇੱਕ ਬਈ ਆਪਾਂ Kabootar ਲਿਆਂਦਾ ਨਵਾਂ ਦੀਪ ਤੋਂ, ਆ ਫਿਰਦਾ ਹਲੇ ਥੋੜਾ ਜਿਹਾ ਮਸਤ ਬਹੁਤ ਆ ਬਈ Kabootar, ਬਹੁਤ ਚੰਗਾ ਹੀ ਬਹੁਤ ਆ ਤੇ ਮਸਤ ਵੀ ਉਨਾ ਹੀ ਮਸਤ ਆ ਜਿੰਨਾ ਚੰਗਾ ਯਾਰ, ਕਹਿਣ ਦਾ ਮਤਲਬ ਬਾਹਲਾ ਚੰਗਾ Kabootar ਆ। ਤੇ ਦੀਪ ਕਹਿੰਦਾ ਸਾਂਭ ਕੇ ਰੱਖੀ, ਮੈਂ ਕਿਹਾ ਭਾਈ ਕੋਈ ਚੱਕਰ ਨਹੀਂ, ਤੈਂ ਮਾਨ ਤਾਂ ਤੇਰੀ ਹੈ ਨਾ, ਸਾਂਭ ਕੇ ਰੱਖਾਂਗੇ। ਤੇ ਇਹਨੂੰ ਬਾਈ ਬੋਦੀ ਵਾਲੇ ਨਾਲ ਲਾਵਾਂਗੇ। ਉਹ ਜਿਹੜਾ ਲਾਲ ਸਿਰਾ ਜਿਹਾ ਅੰਦਰ ਬੈਠਾ ਯਾਰ, ਉਹਦਾ ਪੱਟੂ ਗੁੜਕਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ ਇਹਦਾ। ਤੂੰ ਦੇਖਦਾ ਜਾ, ਪਰਸੋਂ ਪੁਰਸੋਂ ਤੱਕ ਇਹਦਾ ਗਾਹ ਪਾ ਦੂਗਾ। ਬਹੁਤ ਚੰਗਾ Kabootar ਆ ਬਈ, ਤੁਹਾਨੂੰ ਸ਼ੌਂਕ ਕਰਾਵਾਂਗੇ ਹੱਥ 'ਚ ਫੜ ਕੇ। ਹਲੇ ਹਲੇ ਥੋੜਾ ਜਿਹਾ ਹੱਥ ਨੇ ਉੱਥੇ ਨੇ ਦੇਖਦੇ ਆ, ਜਾਂ ਕੱਲ ਕੋਲ ਨੂੰ ਕਰਾਵਾਂਗੇ ਸ਼ੌਂਕ। ਹਲੇ ਤਾਂ ਮੇਰਾ ਮੈਂ ਜਾਣਾ ਕਿਸੇ ਪਾਸੇ ਤੇ ਅੱਜ ਵਿਆਹ ਜਾਣਾ ਯਾਰ, ਦੋ ਦਿਨ ਵਿਆਹ ਆ ਗਿਆ ਆਪਾਂ ਨੂੰ, ਵਿਆਹ ਤੇ ਰਹਿਣਾ ਦੋ ਦਿਨ ਆਪਾਂ, ਤਾਂ ਕਰਕੇ ਚੱਕਰ ਪੈਂਦਾ ਥੋੜਾ ਜਿਹਾ। ਇਹਨਾਂ ਨੇ ਦਾਣੇ ਦੂਣੇ ਇਹਨਾਂ ਨੇ ਲੈ ਖਾ ਆਪਣੇ ਜਾਨਵਰਾਂ ਨੇ, ਫਿਰ ਲੈਣ ਦੇ ਇਹਨਾਂ ਨੂੰ ਇੱਧਰ ਉੱਧਰ। ਉੱਡਦਾ ਵੀ ਰਿਹਾ ਆਪਣੇ ਲਈ, ਹੈਪੀ ਲਈ ਵੀ ਰਿਹਾ ਇਹ ਥੋੜਾ ਟਾਈਮ, ਆਪਣੇ ਉਰੇ ਘਰ ਤੇ ਵੀ ਉੱਡਦਾ ਰਿਹਾ ਇਹ ਪਹਿਲਾਂ, ਉਰੇ ਹੀ ਉੱਡਦਾ ਹੁਣ ਵੀ। ਦੋ ਇੱਕ ਦਿਨ ਦਿਨ ਚ ਮਸਤ ਆ ਜੂ ਫਿਰ ਬੋਦੀ ਵਾਲੀ ਵੀ ਮਸਤ ਆ ਪੂਰੀ, ਤਾਂ ਹੁਣ ਲੱਗ ਨੇ ਜੋੜੀ, ਕੋਈ ਚੱਕਰ ਨਹੀਂ ਇਹ ਚੀਜ਼ ਦਾ ਤਾਂ। ਹਲੇ ਥੋੜਾ ਜਿਹਾ ਓਪਰਾ ਜਿਹਾ ਕਰਦਾ ਵੀ ਕਿੱਧਰ ਜੇ ਆ ਗਿਆ, ਫਰਕ ਤਾਂ ਪਈ ਜਾਂਦਾ ਯਾਰ, ਹੋ ਹੀ ਜਾਂਦਾ Kabootar ਨੂੰ ਓਪਰਾ ਜਿਹਾ ਤਾਂ। ਤੇ ਬਸ ਦਾਣੇ ਇਹਨਾਂ ਨੂੰ ਆਪਾਂ ਪਾ ਤੇ, ਹੁਣ ਇਹਨਾਂ ਨੂੰ ਬਸ ਪਾਣੀ, ਇਹਨਾਂ ਨੂੰ ਬੱਚਿਆਂ ਨੂੰ ਪਾਣੀ ਰੱਖਤਾ। ਹੁਣ ਆਪਾਂ ਜਾਈਏ ਯਾਰ ਆਪਦਾ ਕੰਮ, ਵਾਲ ਵੂਲ ਕਟਿੰਗ ਕਰਾਉਣੀ ਆ ਬਈ, ਹਲੇ ਵਿਆਹ ਜਾਣਾ ਅੱਜ ਆਪਾਂ। ਦਸ ਵਜੇ ਦਾ ਟਾਈਮ ਤੇ ਦਸ ਤਾਂ ਮੈਨੂੰ ਉਰੀ ਵੱਜ ਗਏ, ਮੈਂ ਜਾਊਂਗਾ ਬਾਰਾਂ ਬੂਰਾਂ ਵਜੇ ਘੱਟੋ ਘੱਟ। ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਵਗ ਜਾਂਗੇ ਹੌਲੀ ਹੌਲੀ, ਐਡਾ ਕੀ ਦੱਸ, ਆਪਣੇ ਬਿਨਾਂ ਵਿਆਹ ਕਿਵੇਂ ਰੁਕਦਾ ਅਗਲੇ ਦਾ ਨਾ। ਆਪਣੇ ਭਾਈ ਦਾ ਹੀ ਹੈ ਖਾਸ, ਆਪਣੇ ਦੋ ਆਪਣੇ ਨਾਲ ਮਹਿਕਮੇ 'ਚ ਕੰਮ ਕਰਦਾ ਮੁੰਡਾ, ਉਹਦੇ ਭਾਈ ਦਾ, ਆਪਣੇ ਨਾਲ ਵਧੀਆ ਰੱਖਦਾ ਸਰਕਲ ਉਹ ਬਾਈ। ਚਲੋ ਹੁਣ ਸ਼ਾਮ ਨੂੰ ਮਿਲਦੇ ਆਂ ਬਈ ਹਨਾ, ਇਹਨਾਂ ਨੂੰ ਅੰਦਰ ਬਾੜੀਏ, ਦਾਣੇ ਦੂਣੇ ਇਹਨਾਂ ਨੂੰ ਪਾ ਤੇ ਹਨਾ, ਤੇ ਇਹਨਾਂ ਨੇ ਖਾ ਵੀ ਲਏ, ਜਾਨਵਰ ਆਪਣੇ ਸਾਰੇ ਓਕੇ ਨੇ, ਪੂਰੇ ਨੇ। ਚਲੋ ਭਾਈ ਅੰਦਰ ਚੋਬਰੋ, ਚਲੋ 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 ਚਲੋ, ਬਸ ਖਰਾਬ ਨਾ ਕਰੋ ਯਾਰ ਦਾਣੇ ਖੜੇ ਖੜੇ। ਮੋਦੀ ਜਿਹੀ ਤਾਂ ਆਹ ਤਾਂ ਮੋਜੀ ਜੀ ਬਾਹਲਾ ਖਾਂਦੀ ਆ, ਤੁਰਦੀ ਹੋਣੀ ਹੈਗੀ ਫਿਰ।
ਚਲੋ ਚਲੋ ਭਾਈ, ਮਿਲਦੇ ਆ ਸ਼ਾਮ ਨੂੰ। ਲਓ ਜੀ ਬਾਈ, ਆ ਗਏ ਆਪਾਂ ਇੱਧਰਲੇ ਘਰੇ ਤੇ Kabootar ਆਪਾਂ ਛੱਡ ਲਏ ਆਪਣੇ। ਦਾਣੇ ਦੂਣੇ ਖਾਣ ਦੇ ਇਹਨਾਂ ਨੂੰ, ਸੈੱਟ ਹੋ ਜਾਣ ਦੇ। ਲੈ ਓਕੇ ਦੀ ਰਿਪੋਰਟ ਆ ਇਹਨਾਂ ਦੀ ਸਾਰਿਆਂ ਦੀ ਆਪਣਿਆਂ ਦੀ। ਹੁਣ ਆਪਾਂ ਉਹਨਾਂ ਨੂੰ ਵੀ ਪਾਉਣੇ ਛੋਲੇ, ਸੱਚ ਛੋਲੇ ਪਾ ਦਈਏ ਯਾਰ ਖੁੱਡਾ ਖੋਲ ਕੇ ਉਹਨਾਂ ਨੂੰ ਤਾਂ ਪਾ ਦਈਏ ਵੱਡਿਆਂ ਨੂੰ। ਪਾਣੀ ਪੂਣੀ ਵੀ ਧਰਨਾ ਉਹਨਾਂ ਨੂੰ ਤਾਂ ਹਜੇ ਛੋਲੇ ਪਾਈ ਦਈਏ। ਇਹ ਬੱਚਿਆਂ ਨੂੰ ਪਾਉਣੇ ਨੇ ਦਾਣੇ। Kabootar Kabootar ਕਰ ਦੇਣੇ ਨੇ, Kabootar Kabootar ਕਰ ਦੇਣੇ ਨੇ, ਦੇਖਦੇ ਜਾਓ ਹੁਣ। ਚੱਕੋ ਭਾਈ ਚੱਕੋ ਛੋਲੇ, ਪਾਣੀ ਭਰ ਦਈਏ। ਨਾ ਮਹਾ ਕਿਤੇ ਪਾਣੀ ਆਏਗਾ, ਟੂਟੀ ਚ ਆ ਰਿਹਾ। ਚੱਕ ਭਾਈ, ਇਹਨੂੰ ਦਾਣੇ ਵੀ ਪਾਵਾਂਗੇ ਕੋਈ ਨਾ। ਚੱਕੋ ਬਈ, ਪਾਣੀ ਭਰਤਾ, ਛੋਲੇ ਪਾਤੇ ਤੇ ਹੁਣ ਆਪਾਂ ਵੱਡਿਆਂ ਨੂੰ ਵੀ ਛੋਲੇ ਪਾ ਦਈਏ ਥੋੜੇ ਜਿਹੇ, ਦਾਣੇ ਪਾ, ਸੱਚ ਪਾਣੀ ਪਾ ਦਈਏ। ਛੋਲੇ ਤਾਂ ਆਪਾਂ ਇਹਨਾਂ ਨੂੰ ਪਾਉਂਦੇ, ਬੱਚਿਆਂ ਨੂੰ ਬਈ ਚੋਗ ਦੇਣੀ ਹੁੰਦੀ ਆ, ਤਾਂ ਕਰਕੇ ਆਪਾਂ ਛੋਲੇ ਇਹਨਾਂ ਨੂੰ ਪਾਉਂਦੇ ਨਹੀਂ, ਪਾਣੀ ਪਾਣੀ ਪਾਉਣੇ। ਕਣਕ, ਬਾਜਰਾ, ਬਸ ਇੱਕ ਦੋ ਚੀਜ਼ਾਂ ਹੀ ਹੋਰ, ਬਾਹਲਾ ਕੁਛ ਨਹੀਂ। ਬਾਹਲਾ ਕੁਛ ਪਾਵਾਂਗੇ ਤਾਂ ਖਰਾਬ ਹੋਣਗੇ Kabootar ਬਾਈ, ਬੱਚਿਆਂ ਨੂੰ ਚੋਕ ਦੇਣੀ ਹੁੰਦੀ ਹੈ ਨਾ। ਨਾ ਆਪਾਂ ਪਾਈਏ ਇੰਨਾ ਕੁਛ ਫਿਰ। ਲਓ ਬਈ, ਇਹਨਾਂ ਨੇ ਵੀ ਨਹੀਂ ਪਾਣੀ ਤਾਂ ਪੀਤਾ ਸੀ, ਸਾਫ਼ ਜਿਹਾ ਪਿਆ ਦਿੰਦਾ, ਪਰ ਪਾਈ ਦੇਈਏ ਦੁਬਾਰੇ। ਇਹਨਾਂ ਨੂੰ ਬਾਜਰਾ ਦਾਣੇ ਪਾਉਣੇ ਨੇ ਅਜੇ। ਚੱਕੋ ਭਾਈ, ਲਿਆਉਣਾ ਵਾ ਦਾਣੇ।
ਆਹ ਖਾ ਗਏ ਛੋਲੇ ਜਿਹਦਾ ਮਿੰਟ ਮਾਰਿਆ ਹੋਵੇ। ਚੱਕ। ਕਣਕ ਜੀ ਵੀ ਤੋਂ ਖਤਮ ਹੋ ਗਈ, ਬਾਰਾਂ ਕਿਲੋ ਲਿਆਇਆ ਸੀ ਮੈਂ ਅੱਧੇ ਕੁ, ਸਹੀ ਜੋ ਇੱਕ ਵਾਂਗੂ ਹੀ ਲਿਆਇਆ ਸੀ ਇੱਕ ਤਰ੍ਹਾਂ ਦੀ। ਚੱਕੋ ਬਈ। ਚਲੋ ਬਾਈ, ਸਾਰੇ ਹੁਣ ਰੱਜ ਲੈ ਟਾਈਮ ਨਾਲ। ਪਾਣੀ ਪੂਣੀ ਭਰਤ, ਦਾਣੇ ਪਾਤੇ, ਦਾਣੇ ਖਾ ਵੀ ਲਏ ਬਈ ਇਹਨਾਂ ਨੇ। ਤੇ ਹੁਣ ਆਪਣਾ ਟਾਈਮ ਵੀ ਸਾਢੇ ਪੰਜ ਹੀ ਹੋਏ ਨੇ, ਵਿਹਲੇ ਹੋ ਗਏ ਟਾਈਮ ਦੇ ਨਾਲ। ਹੁਣ ਆਪਾਂ ਛੇਕੋ ਭਾਈ, ਓਕੇ ਦੀ ਰਿਪੋਰਟ ਆ ਜਮਾ ਹੁਣ ਆਪਣੇ ਨਾ ਆਪਣੇ ਜਾਨਵਰਾਂ ਦੀ। ਜੀ ਜਿਹਾ ਲਾ ਲੈਂਦੇ ਨੇ Kabootar ਨੂੰ, ਹਜੇ ਤਾਂ ਅੱਜ ਹੀ ਲਿਆਂਦਾ, ਹਜੇ ਜੀ ਨਹੀਂ ਲਾਇਆ ਇਹਨੇ। ਜੀ ਲਾ ਲਿਆ ਫਿਰ ਦੇਖੀ ਗੰਦ ਪਾਉਂਦਾ ਇਹ, ਬਾਹਲਾ ਕੁੜਕਦਾ ਤਾਂ ਬਾਹਲਾ ਜ਼ਿਆਦੇ। ਪਤਾ ਹੀ ਲੱਗਦਾ ਆਪਾਂ ਨੂੰ ਜਾਨਵਰ ਦਾ ਵੀ ਕਿਵੇਂ ਆ। ਪਕੜਾ ਇਹ ਜੀ ਜਿਹਾ ਲਾ ਲੈਣ ਦੇ। ਬਾਕੀ ਤਾਂ ਜੋੜੀਆਂ ਪੱਕੀਆਂ ਨੇ ਯਾਰ, ਕਾਹ ਰੱਖੀ ਨਾਲ ਉਹਦੇ ਚੀਨੇ ਦੀ, ਬਸ ਇਹ ਇਕੱਲਾ ਕਬੂਤਰ ਹੀ ਇਕੱਲਾ ਇੱਧਰ, ਤਾਂ ਕਰਕੇ ਇੱਧਰ ਹੀ ਵਾੜਤਾ ਮੈਂ। ਇੱਧਰ ਕਬੂਤਰੀ ਆਪਣੀ ਬੋਦੀ ਵਾਲੀ ਛੱਡਤੀ ਇੱਧਰ, ਮਸਤ ਹੋ ਜੂ ਆਪੀ, ਤੇ ਆਪੇ ਉਹ ਜੋੜੀ ਜੜੀ ਲੱਗ ਜੂਗੀ ਇਹਦੀ। ਤੇ ਅੱਜ ਰੋਜਾ ਜਿਹਾ ਉਹ ਗੁਆਂਢੀਆਂ ਦੇ ਬੈਠਣ ਲੱਗ ਗਿਆ ਤੀ ਯਾਰ, ਉਹਦਾ ਵੀ ਹੱਲ ਕਰਨਾ ਪਊ। ਬਸ ਇਹਨਾਂ ਨੇ ਦਾਣੇ ਦੂਣੇ ਬਾਈ ਲੈ ਖਾ ਹੁਣ ਚੁਗ ਲਏ, ਹੁਣ ਚੱਲਦੇ ਆ ਬਸ ਘਰੇ, ਕੰਮ ਨਿਬੜ ਗਿਆ ਆਪਣਾ। ਜੇ ਵੀਡੀਓ ਸੋਹਣੀ ਲੱਗਦੀ ਆ ਬਾਈ ਲਾਈਕ ਕਰੋ ਹਨਾ, ਸੋਹਣਾ ਜਿਹਾ ਕਮੈਂਟ ਕਰ ਦਿਓ ਯਾਰ, ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਆ ਮਿਲਦੇ ਆ ਹੁਣ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ, ਨਵੀਂ ਅਪਡੇਟ 'ਚ। ਆਹ ਆਪਣੀ ਅੱਜ ਦੀ ਲੁੱਕ ਆ, ਤੁਸੀਂ ਦੇਖ ਸਕਦੇ ਹੋ, ਕੜੀ ਆਪਣੇ ਬੰਨੀ ਹੋਈ ਆ, ਕਰੋ ਚੈੱਕ। ਇੱਕ ਤਾਂ ਐਂ ਹੀ ਹੋ ਜਾਂਦੀ ਆ। ਚਲੋ ਮਿਲਦੇ ਆ ਬਾਈ ਕੱਲ੍ਹ ਨੂੰ ਆਪਾਂ।